ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ 19 ਸਾਲਾਂ ਦੇ ਨੌਜਵਾਨ ਨੂੰ ਪਹਿਲਾਂ ਘਰੇ ਬੁਲਾਇਆ ਗਿਆ ਤੇ ਬਾਅਦ ਘਰੋਂ ਬਾਹਰ ਬੁਲਾਇਆ ਗਿਆ ਛੱਤ ਤੇ, ਤੇ ਬਾਅਦ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। ਤੇ ਇਹ ਜਿਹੜੀ ਖਬਰ ਆ ਤਰਨ ਤਾਰਨ ਦੇ ਇੱਕ ਇਲਾਕੇ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਨੌਜਵਾਨ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੰਨਾ ਸੋਹਣਾ ਨੌਜਵਾਨ ਮੁੰਡਾ, ਗੱਭਰੂ ਜਵਾਨ, ਤਾਂ ਉਸ ਨੂੰ ਉਹਦੇ ਜਿਹੜੇ ਦੋਸਤ ਆ ਪਹਿਲਾਂ ਛੱਤ ਤੇ ਕਾਲ ਕਰਕੇ ਬੁਲਾਉਂਦੇ ਆ ਤੇ ਬਾਅਦ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਇਹ ਜਿਹੜੀ ਖਬਰ ਤੇ ਪੂਰੀ ਘਟਨਾ ਉਦੋਂ ਵਾਪਰੀ, ਦੱਸਿਆ ਇਹ ਜਾ ਰਿਹਾ ਕਿ ਪੀੜਤ ਪਰਿਵਾਰ ਵੱਲੋਂ ਇਹ ਬਿਆਨ ਆ ਰਿਹਾ ਕਿ ਜਿਹੜਾ ਉਹ ਨੌਜਵਾਨ ਮੁੰਡਾ ਸੀ ਉਸ ਨੂੰ ਰਾਤੀ ਉਹ ਕਾਲ ਆਉਂਦੀ ਆ ਤੇ ਕਾਲ ਤੇ ਉਹਦੇ ਦੋਸਤ ਉਸ ਨੂੰ ਛੱਤ ਤੇ ਬੁਲਾਉਂਦੇ ਆ, ਪਰ ਦੂਜੇ ਪਾਸੇ ਜਿਹੜੀ ਮਾਂ, ਭਰਾ ਤੇ ਭੈਣ ਉਹ ਜਿਹੜੇ ਘਰ ਦੇ ਨੀਚੇ ਬੈਠੇ ਆ, ਲਾਈਟ ਨਾ ਹੋਣ ਕਰਕੇ ਜਿਹੜਾ ਉਹ ਨੌਜਵਾਨ ਉਹ ਕੋਠੇ ਤੇ ਚੱਲ ਜਾਂਦਾ ਹੈ। ਪਰਿਵਾਰਕ ਵਾਲਿਆਂ ਦਾ ਇਹ ਕਹਿਣਾ ਕਿ ਲਾਈਟ ਹੈ ਨਹੀਂ ਸੀ ਤੇ ਸਾਨੂੰ ਲੱਗਿਆ ਕਿ ਗਰਮੀ ਲੱਗਦੀ ਹੈ ਤਾਂ ਕਰਕੇ ਕੋਠੇ ਤੇ ਚੱਲ ਗਿਆ, ਪਰ ਸਾਨੂੰ ਇਹ ਨਹੀਂ ਪਤਾ ਸੀ ਕਿ ਜਿਹੜਾ ਸਾਡਾ ਮੁੰਡਾ ਹੈ ਵੀ ਉਸ ਨੂੰ ਪਹਿਲਾਂ ਕਾਲ ਕਰਕੇ ਕੋਠੇ ਤੇ ਬੁਲਾਇਆ ਗਿਆ ਤੇ ਬਾਅਦ ਵਿੱਚ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਕਾਫੀ ਟਾਈਮ ਜਦੋਂ ਉਹ ਜਿਹੜਾ ਨੌਜਵਾਨ ਆ ਥੱਲੇ ਨਹੀਂ ਆਉਂਦਾ, ਨੀਚੇ ਨਹੀਂ ਆਉਂਦਾ, ਤਾਂ ਉਸਦੇ ਪਰਿਵਾਰਕ ਮੈਂਬਰ ਸੋਚਦੇ ਆ ਵੀ ਇੰਨਾ ਟਾਈਮ ਹੋ ਗਿਆ ਵੀ ਹਲੇ ਤੱਕ ਜਿਹੜਾ ਸਾਡਾ ਮੁੰਡਾ ਏ, ਮੇਰਾ ਭਰਾ ਏ, ਮੇਰਾ ਪੁੱਤ ਆ, ਵੀ ਉਹ ਹਲੇ ਤੱਕ ਕਿਉਂ ਨਹੀਂ ਆਇਆ। ਸਾਰੇ ਪਰਿਵਾਰਕ ਮੈਂਬਰ ਐਦਾਂ ਸੋਚ ਰਹੇ ਸੀ। ਤਾਂ ਅਚਾਨਕ ਇੱਕ ਵਿਅਕਤੀ ਉਹਨਾਂ ਦੇ ਘਰ ਆਉਂਦਾ ਤੇ ਉਹ ਉਹਨਾਂ ਨੂੰ ਦੱਸਦਾ ਹੈ ਕਿ ਤੁਹਾਡੇ ਪਿੰਡ ਦੇ ਨਾਲ ਇੱਕ ਜਿਹੜਾ ਪਿੰਡ ਲੱਗਦਾ ਏ, ਉੱਥੇ ਇੱਕ ਨੌਜਵਾਨ ਦੀ ਜਿਹੜੀ ਲਾਸ਼ ਮਿਲੀ ਆ ਤੇ ਜਿਹੜੇ ਮੁੰਡੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤਾਂ ਉਸ ਦੇ ਫੋਨ ਤੇ ਹੀ ਜਿੰਨਾ ਜਾਣਕਾਰੀ ਨਿਕਲ ਕੇ ਇਹ ਵੀ ਆ ਰਹੀ ਹੈ ਕਿ ਜਿਨ੍ਹਾਂ ਨੇ ਇਸ ਨੌਜਵਾਨ ਦੀ ਹੱਤਿਆ ਕੀਤੀ ਆ, ਉਹਨਾਂ ਨੇ ਹੀ ਉਹ ਮੁੰਡੇ ਦੇ ਫੋਨ ਤੋਂ ਕਾਲ ਕਰਕੇ ਕਿਹਾ ਵੀ ਤੁਹਾਡੇ ਮੁੰਡੇ ਦੀ ਜਿਹੜੀ ਮੌਤ ਹੋ ਚੁੱਕੀ ਆ ਤੇ ਇਹਦੀ ਲਾਸ਼ ਫਲਾਨੇ ਪਿੰਡ ਤੇ ਪਈ ਆ। ਤੇ ਦੱਸਿਆ ਇਹ ਜਾ ਰਿਹਾ ਕਿ ਜਦੋਂ ਪੀੜਤ ਪਰਿਵਾਰ ਉੱਥੇ ਪਹੁੰਚਦੇ ਆ, ਜਦੋਂ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਉਹ ਸਾਰੇ ਉਹਨਾਂ ਦੇ ਪੈਰੋਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਜਿਹੜੇ ਪਰੇਸ਼ਾਨ ਹੋ ਜਾਂਦੇ ਤੇ ਉਹਨਾਂ ਪਰਿਵਾਰ ਦੇ ਹੋਸ਼ ਉੱਡ ਜਾਂਦੇ ਆ। ਉਹਨਾਂ ਨੂੰ ਸਮਝ ਨਹੀਂ ਆਉਂਦਾ ਵੀ ਅਚਾਨਕ ਸਾਡੇ ਨਾਲ ਕੀ ਵਾਪਰ ਗਿਆ। ਤਾਂ ਬਾਅਦ ਵਿੱਚ ਜਿੱਥੇ ਉਹ ਨੌਜਵਾਨ ਦੀ ਲਾਸ਼ ਪਈ ਹੁੰਦੀ ਹੈ ਤੇ ਪਰਿਵਾਰਕ ਮੈਂਬਰ ਉੱਥੇ ਪਹੁੰਚਦੇ ਆ ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਭਰਾ, ਭੈਣ, ਮਾਂ ਸਾਰੇ ਕਿੰਨੇ ਹੀ ਜਿਹੜੇ ਆ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਗਿਆ ਏ। ਤੇ ਦੂਜੇ ਪਾਸੇ ਇਹ ਵੀ ਦੇਖ ਸਕਦੇ ਹੋ ਕਿ ਜਿਹੜੇ ਹੋਰ ਵੀ ਪਰਿਵਾਰਕ ਮੈਂਬਰ ਆ, ਰਿਸ਼ਤੇਦਾਰ ਆ, ਉਹਨਾਂ ਸਾਰਿਆਂ ਦਾ ਵੀ ਇਸ ਗੱਲ ਨੂੰ ਸੁਣ ਕੇ ਉਹਨਾਂ ਦਾ ਜਿਹੜਾ ਰੋ ਰੋ ਕੇ ਬਹੁਤ ਬੁਰਾ ਹਾਲ ਹੋ ਗਿਆ ਤੇ ਕਿੰਨਾ ਸੋਹਣਾ ਸੁਨੱਖਾ ਨੌਜਵਾਨ ਜਿਹੜਾ 19 ਸਾਲਾਂ ਦਾ ਮਾਪਿਆਂ ਦਾ ਜਿਹੜਾ ਮੁੰਡਾ ਸੀ ਉਹ ਇਸ ਦੁਨੀਆ ਤੋਂ ਚਲਾ ਗਿਆ ਏ। ਤਾਂ ਇਹ ਸਾਰੀ ਘਟਨਾ ਬਾਰੇ ਫਿਲਹਾਲ ਪੁਲਿਸ ਨੇ ਜਿਹੜੀ ਆ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ। ਤੇ ਤੁਸੀਂ ਤਸਵੀਰਾਂ ਵਿੱਚ ਇਹ ਵੀ ਦੇਖ ਸਕਦੇ ਹੋ ਕਿ ਦੂਜੇ ਪਾਸੇ ਜਿਹੜੇ ਪੁਲਿਸ ਆ ਉਹ ਆਪਣੇ ਦੁਆਰਾ ਜਿਹੜੀ ਬਣਦੀ ਕਾਰਵਾਈ ਆ ਸ਼ੁਰੂ ਕਰ ਰਹੀ ਆ। ਤੇ ਹੁਣ ਪੁਲਿਸ ਵਾਲਿਆਂ ਦੇ ਇਹ ਬਿਆਨ ਹੈ ਕਿ ਅਸੀਂ ਹੋਰ ਜਿਹੜੀਆਂ ਪੁਲਿਸ ਅਧਿਕਾਰੀ ਦੀਆਂ ਜਿਹੜੀਆਂ ਟੀਮਾਂ ਬੁਲਾਈਆਂ ਨੇ, ਤਾਂ ਅਸੀਂ ਜਿਹੜੀ ਬਣਦੀ ਕਾਰਵਾਈ ਅਸੀਂ ਸ਼ੁਰੂ ਕਰ ਦੇਵਾਂਗੇ। ਉਹਨਾਂ ਦੇ ਹਿਸਾਬ ਦੇ ਨਾਲ ਅਸੀਂ ਸਾਰਿਆਂ ਤੋਂ ਪੁੱਛਗਿੱਛ ਕਰਾਂਗੇ, ਸਾਰਿਆਂ ਦੇ ਬਿਆਨ ਲਵਾਂਗੇ। ਪਰ ਦੂਜੇ ਪਾਸੇ ਜਿਹੜੇ ਪਰਿਵਾਰਕ ਮੈਂਬਰ ਆ, ਆਂਢ ਗੁਆਂਢ ਆ, ਉਹਨਾਂ ਦੇ ਵੀ ਇਹ ਬਿਆਨ ਆਇਆ ਕਿ ਇਹ ਜਿਹੜਾ ਲੜਕਾ ਏ, ਇਹਦਾ ਕਿਸੇ ਨਾਲ ਕੋਈ ਵੈਰ ਨਹੀਂ ਸੀ, ਨਾ ਹੀ ਕੋਈ ਵੀ ਪਰਿਵਾਰਕ ਮੈਂਬਰ ਦਾ ਕਿਸੇ ਹੋਰ ਕਿਸੇ ਵਿਅਕਤੀ ਨਾਲ ਜਾਂ ਕਿਸੇ ਹੋਰ ਪਰਿਵਾਰਕ ਮੈਂਬਰ ਨਾਲ ਕੋਈ ਵੀ ਵੈਰ ਵਿਰੋਧ ਨਹੀਂ ਸੀ। ਹਰ ਇੱਕ ਜਿਹੜਾ ਪਰਿਵਾਰਕ ਮੈਂਬਰ ਹੈ, ਇਹ ਖੁਸ਼ੀ-ਖੁਸ਼ੀ ਆਪਣੇ ਘਰ ਰਹਿ ਰਿਹਾ ਸੀ। ਤਾਂ ਅਚਾਨਕ ਉਹਨਾਂ ਦੇ ਨਾਲ ਇਦਾਂ ਦੀ ਜਿਹੜੀ ਘਟਨਾ ਵਾਪਰ ਜਾਏਗੀ ਤਾਂ ਉਹ ਸਾਰੇ ਪਰਿਵਾਰਕ ਮੈਂਬਰਾਂ ਨੇ ਕਦੇ ਨਹੀਂ ਸੋਚਿਆ। ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਨੌਜਵਾਨ ਹੈ ਬਹੁਤ ਹੀ ਭਲਾ ਮਾਨਸ ਆ, ਇਹ ਆਪਣੇ ਕੰਮ ਤੇ ਜਾਂਦਾ ਹੈ ਤੇ ਬਾਅਦ ਵਿੱਚ ਆਪਣੇ ਘਰ ਆਉਂਦਾ ਹੈ, ਪਰ ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਪਤਾ ਸੀ ਕਿ ਸਾਡੇ ਨਾਲ ਇੰਜ ਵੱਡਾ ਭਾਣਾ ਵਾਪਰ ਜਾਏਗਾ। ਤੇ ਇਹ ਬਹੁਤ ਹੀ ਹੈਰਾਨ ਅਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਸੋਹਣਾ ਗੱਭਰੂ ਨੌਜਵਾਨ ਮੁੰਡਾ, ਜਿਸ ਦੀ ਉਮਰ 19 ਸਾਲ ਦੀ ਦੱਸੀ ਜਾ ਰਹੀ ਆ, ਤਾਂ ਉਹਨੂੰ ਪਹਿਲਾਂ ਕਾਲ ਕਰਕੇ ਛੱਤ ਤੇ ਬੁਲਾਉਂਦੇ ਆ ਤੇ ਬਾਅਦ ਵਿੱਚ ਉਸ ਨੌਜਵਾਨ ਜਿਹੜੇ ਲੜਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਜਦੋਂ ਇਸ ਘਟਨਾ ਬਾਰੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਭਰਾ, ਭੈਣ, ਮਾਂ ਸਾਰੇ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਗਿਆ ਹੈ। ਤਾਂ ਦੂਜੇ ਪਾਸੇ ਪੁਲਿਸ ਨੇ ਇਸ ਘਟਨਾ ਬਾਰੇ ਜਿਹੜੀ ਆ FIR ਦਰਜ ਕਰ ਲਈ ਗਈ ਆ, ਤਾਂ ਹੁਣ ਬਣਦੀ ਕਾਰਵਾਈ ਆ ਪੁਲਿਸ ਦੁਆਰਾ ਸ਼ੁਰੂ ਕੀਤੀ ਜਾਵੇਗੀ। ਹੋਰ ਵੀ ਉਹਨਾਂ ਨੇ ਕਿਹਾ ਕਿ ਅਸੀਂ ਪੁਲਿਸ ਦੀ ਜਿਹੜੀਆਂ ਹੋਰ ਅਧਿਕਾਰੀ ਨੇ, ਹੋਰ ਟੀਮਾਂ ਨੇ, ਅਸੀਂ ਇਸ ਘਟਨਾ ਨੂੰ ਜਿਹੜਾ ਸੁਲਝਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਸਾਰਿਆਂ ਨੂੰ ਬੁਲਾ ਲਿਆ ਏ। ਤਾਂ ਹੁਣ ਪੋਸਟਮਾਰਟਮ ਦੇ ਲਈ ਹੁਣ ਜਿਹੜੀ ਪੁਲਿਸ ਨੇ ਜਿਹੜੀ ਲਾਸ਼ ਨੂੰ ਆਪਣੇ ਕੋਲ ਬਰਾਮਦ ਕਰ ਲਿਆ ਗਾ, ਤਾਂ ਹੁਣ ਉਦੋਂ ਸਾਰੀ ਘਟਨਾ ਸਾਹਮਣੇ ਨਿਕਲ ਕੇ ਇਹ ਆਵੇਗੀ ਕਿ ਕੀ ਕਾਰਨ ਬਣਿਆ ਕਿ ਜਿਹੜਾ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਵੀ ਇਸ ਨੌਜਵਾਨ ਦੀ ਕੋਈ ਗਲਤੀ ਸੀ ਜਾਂ ਬਿਨਾਂ ਹੀ ਕਿਸੇ ਗਲਤੀ ਤੋਂ ਇਸ ਦੀ ਜਿਹੜੀ ਹੱਤਿਆ ਕਰ ਦਿੱਤੀ ਆ। ਕੀ ਵੱਡਾ ਕਾਰਨ ਹੋ ਸਕਦਾ ਕਿ ਇਹਦੇ ਦੋਸਤ ਨੇ ਪਹਿਲਾਂ ਬੁਲਾਇਆ ਤੇ ਫਿਰ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਫਿਲਹਾਲ ਪੁਲਿਸ ਨੇ ਜਿਹੜੀ ਆ ਇਹਦੇ ਉੱਪਰ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ ਆ। ਤਾਂ ਇਸ ਦੇ ਰਿਲੇਟਡ ਜੇਕਰ ਕੋਈ ਵੀ ਵੱਡੀ ਅਪਡੇਟ ਜਾਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਸ਼ੇਅਰ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।